ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਲੋਕਾਂ ਦੇ ਹੱਕ ਖਾਣ ਵਾਲੀ ਸਰਕਾਰ ਲੋਕਾਂ ਦੇ ਹੱਕ ਖਾਣ ਵਾਲੀ ਸਰਕਾਰ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਬਿਜਲੀ ਬੋਰਡ ਬਿਜਲੀ ਬੋਰਡ
ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
ਪਰਲੀਆਂ
ਲੱਕੜਾਂ ਹੀ ਲਾਹੁਣੇ ਨੇ।
ਬਸ ਆਹ ਹੀ ਖੁੱਲ੍ਹ ਗਈ।
ਪੱਕਾ ਕੰਮ ਹੀ ਕਰੂ ਇਹ।
ਨਹੀਂ ਖੁੱਲ੍ਹਦੀ, ਮੈਨੂੰ ਪਤਾ, ਨਹੀਂ ਖੁੱਲ੍ਹਦੀ, ਮੈਨੂੰ ਪਤਾ।
ਅੱਜ ਤੁਸੀਂ ਆਲਮਵਾਲੇ ਦੇ ਨਿਵਾਸੀਆਂ ਨੇ ਜੀਟੀ ਰੋਡ ਜਿਹੜਾ ਜਾਮ ਕੀਤਾ ਹੈ, ਸਟੇਟ ਹਾਈਵੇ ਮਲੋਟ ਤੋਂ ਫਾਜ਼ਿਲਕਾ, ਪਿੰਡ ਆਲਮਵਾਲਾ 'ਚ ਗਰਿੱਡ ਦੇ ਸਾਹਮਣੇ ਜਾਮ ਕੀਤਾ ਹੈ। ਇਹਦਾ ਕਾਰਨ ਕੀ ਹੈ ਵੀ ਕਿਉਂ ਜਾਮ ਕੀਤਾ ਹੈ?
ਜਟਾਣਾ ਸਾਹਿਬ, ਕਾਰਨ ਝੋਨੇ ਦੀ ਲਵਾਈ ਚੱਲ ਰਹੀ ਆ। ਭਗਵੰਤ ਮਾਨ ਸਰਕਾਰ ਆਖੀ ਜਾਂਦੀ ਆ, ਸਾਡੇ ਕੋਲ ਲਾਈਟ ਫਾਲਤੂ, ਅਸੀਂ ਬਾਹਰ ਵੇਚ ਰਹੇ ਆ। ਸਾਨੂੰ ਡੇਲੀ 12 ਵਜੇ ਕੱਟ ਲਾ ਦਿੰਦੇ, ਯਾਨੀ ਕਿ 3:30 ਵਜੇ ਤੇ ਸਾਤੋਂ ਇਹਨਾਂ ਲਾਈਟ ਦੇਣੀ ਹੁੰਦੀ ਆ। 12 ਵਜੇ ਕੱਟ ਲਾ ਦਿੰਦੇ, ਆਖਦੇ ਪਾਵਰ ਕੱਟ ਆ ਗਿਆ। ਸਾਡੇ ਝੋਨੇ ਲਾਉਣ ਵਾਲੇ ਪਏ ਅੱਧੋ ਜਦ ਇੱਕ ਪਾਸੇ ਸਰਕਾਰ ਆਂਹਦੀ ਆ ਵੀ ਪਾਣੀ ਘੱਟ ਲੱਗੇ, ਅਸੀਂ ਉਹ ਜਿਹੀਆਂ ਵੈਰਾਈਟੀਆਂ ਲਾਉਣੇ ਸ਼ਾਰਟ। ਤੇ ਹੁਣ ਸਾਡੇ ਸ਼ਾਰਟ ਵੈਰਾਈਟੀਆਂ ਲਾਉਣੀਆਂ। ਆਹ ਵੇਖੋ ਜੀ, ਸਾਡੇ ਵਾਹਣ ਆ, ਮੋਟਰ ਚੱਲੀ ਆ ਤੇ ਪਾਣੀ ਅੱਧ ਵਿਚਾਲੇ ਖੜ੍ਹ ਗਿਆ ਜੀ।
ਇਹ ਲਾਈਟ ਦਾ ਬਹੁਤ ਹੀ ਖਰਾਬ ਆ। ਲਾਈਟ ਖਰਾਬ ਹੋਣ ਕਰਕੇ ਹੀ ਅਸੀਂ ਇੱਥੇ ਪਰਸੋਂ ਚੌਥੇ ਵੀ ਅਸੀਂ ਮਿਲੇ ਸੀ ਆ ਕੇ ਗ੍ਰਿਡ 'ਚ। ਸਾਨੂੰ ਐਕਸੀਨ ਸਾਹਿਬ ਨੇ ਆਖਿਆ ਸੀ ਵੀ ਤੁਹਾਡੀ ਜਿਹੜੀ ਲਾਈਟ ਆ ਇਹ ਸਹੀ ਚੱਲੂ ਪੂਰਾ ਟਾਈਮ। ਇੱਕ ਦਿਨ ਸਹੀ ਚੱਲੇ ਜੀ, ਅੱਜ ਫੇਰ ਉਹੀ ਹਾਲਾਤ ਹੋ ਗਿਆ। ਇਸੇ ਕਰਕੇ ਕਿਸਾਨ ਦੁਖੀ ਹੋ ਕੇ ਆ ਕੇ ਸਾਨੂੰ ਧਰਨਾ ਲਾਉਣ ਲਈ ਅਸੀਂ ਮਜਬੂਰ ਹੋਏ ਆ। ਸਾਡਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ।
ਪਹਿਲਾਂ ਕਿੰਨਾ ਚਿਰ ਲਾਈਟ ਚੱਲਦੀ ਰਹੀ ਹੈ ਤੁਹਾਡੇ ਜੀ ਇਹ?
ਪਹਿਲਾਂ ਜੀ ਜੋ ਸਟਾਰਟਿੰਗ 'ਚ ਉਦੋਂ 3 ਕੁ ਦਿਨ ਤਾਂ ਇਹਨਾਂ ਨੇ ਸਹੀ ਲਾਈਟ ਦਿੱਤੀ ਆ। ਉਦੋਂ ਬਾਅਦ ਤਾਂ ਸਾਡੇ ਤਕਰੀਬਨ ਕਦੇ 4 ਘੰਟੇ, ਕਦੇ 5 ਘੰਟੇ, ਕਦੇ 3 ਘੰਟੇ ਵੀ ਦਿੰਦੇ ਰਹੇ ਆ। ਵਿੱਚ ਦੀ ਜਦੋਂ ਕਿਤੇ ਮਾੜਾ ਮੋਟਾ ਬੱਦਲਵਾਈ ਹੁੰਦੀ ਆ, ਸਾਡੇ ਤਾਂ ਕਰੋਪੀ ਹੋਈ ਆ ਜੀ ਇਹ ਦਰਖਤਾਂ ਨਾਲ, ਤੇ ਇੱਥੋਂ ਦੀ ਸਾਡੀ ਲਾਈਨ ਆ ਜਿਹੜੀ ਰੱਤਾ ਖੇੜਾ ਫੀਡਰ ਆ, ਚਾਹੇ ਇੰਨਾ ਖੇੜਾ, ਚਾਹੇ ਸਰਾਵਾਂ ਫੀਡਰ ਆ, ਜਦੋਂ ਮਾੜੀ ਜਿਹੀ ਹਵਾ ਚੱਲਦੀ ਹੈ ਜੀ, ਉਦੋਂ ਹੀ ਸਾਡੀ ਲਾਈਟ ਬੰਦ ਹੋ ਜਾਂਦੀ ਆ। ਉਦੋਂ ਤੱਕ ਇਹ 5 ਮਿੰਟ ਚੱਲੀ, 5 ਮਿੰਟ ਬੰਦ।
ਕਿੰਨੇ ਵਜੇ ਧਰਨਾ ਲਾਇਆ ਤੁਸੀਂ ਇਹ?
ਅਸੀਂ ਜੀ ਅੱਜ ਤਕਰੀਬਨ 10 ਕੁ ਵਜੇ ਇੱਥੇ ਆ ਕੇ ਧਰਨਾ ਲਾਇਆ। ਪਹਿਲਾਂ ਅਸੀਂ ਜਾ ਕੇ ਅੰਦਰ ਇਹਨਾਂ ਨੂੰ ਬੇਨਤੀ ਵੀ ਕਰੀ ਸੀ ਵੀ ਸਾਡੀ ਐਕਸੀਨ ਸਾਹਿਬ ਨਾਲ ਗੱਲ ਕਰਾਓ। ਇਹਨਾਂ ਨੇ ਕੋਸ਼ਿਸ਼ ਕਰੀ ਜੀ ਤੇ ਐਕਸੀਨ ਸਾਹਿਬ ਨੇ ਸਾਡਾ ਫੋਨ ਵੀ ਨਹੀਂ ਅਟੈਂਡ ਕਰਿਆ ਤੇ ਇਹਨਾਂ ਦਾ ਵੀ ਨਹੀਂ ਕਰਿਆ ਜੀ।
ਤੇ ਕਿੰਨੇ ਪਿੰਡਾਂ ਦਾ ਧਰਨਾ ਇਹ?
ਇਹ ਸਾਡੇ ਜੀ ਵਿਰਖੇੜਾ, ਅਸਪਾਲਾਂ ਤੇ ਇੰਨੇ ਖੇੜੇ ਤੇ ਆਲਮ ਵਾਲੇ ਦੇ ਚਾਰ ਪਿੰਡਾਂ ਦੇ ਲੋਕ ਨੇ ਇੱਥੇ।
ਤੇ ਤੁਹਾਡੀ ਮੰਗ ਮਤਲਬ ਸਾਨੂੰ ਪੂਰੀ ਬਿਜਲੀ 8 ਘੰਟੇ ਦਿੱਤੀ ਜਾਵੇ ਜਾਂ ਹੋਰ ਵੀ ਕੋਈ ਮੰਗ ਹੈ ਤੁਹਾਡੀ?
ਨਹੀਂ ਜੀ, ਸਾਨੂੰ ਤਾਂ 8 ਘੰਟੇ ਲਾਈਟ ਦਿੱਤੀ ਜਾਏ ਪੂਰੀ, ਜਿਹੜਾ ਸ਼ਡਿਊਲ ਚੱਲਦਾ ਉਸ ਹਿਸਾਬ ਨਾਲ ਸਾਨੂੰ 8 ਘੰਟੇ ਲਾਈਟ ਪੂਰੀ ਕੀਤੀ ਜਾਵੇ।
ਠੀਕ।
ਟਪਾ ਦਿਓ, ਕਾਰ ਰਕਾ ਦਿਓ ਬਾਈ, ਇਹਨਾਂ ਨੂੰ ਸੱਦ ਲਓ ਮੁਲਾਜ਼ਮਾਂ ਨੂੰ ਦੋਵਾਂ ਨੂੰ।
ਵੈਨ ਦੇ ਵਿੱਚ ਹੀ ਕੁਛ ਨਹੀਂ ਕਿਸੇ।
ਆ ਜਾਓ ਬਾਈ।
ਚੱਲ ਚੱਲ ਕੋਈ ਨਹੀਂ।
ਆਓ ਖਾ ਸਾਰੇ ਆ ਜਾਓ ਇੱਥੇ, ਆ ਜਾਓ, ਆ ਜਾਓ ਸਾਰੇ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਮਲੋਟ ਫਾਜ਼ਿਲਕਾ ਸਟੇਟ ਹਾਈਵੇ ਬੰਦ ਕੀਤਾ, ਬਿਜਲੀ ਗ੍ਰਿਡ ਦੇ ਸਾਹਮਣੇ ਧਰਨਾ ਲਾਇਆ, ਇਹਦਾ ਕਾਰਨ ਕੀ ਹੈ, ਕਿਉਂ ਧਰਨਾ ਲਾਇਆ?
ਕਿਉਂਕਿ ਜਿਹੜੇ ਸਰਕਾਰਾਂ ਨੇ ਹੁਣ ਤਾਈਂ ਸਿਰਫ ਵਾਅਦੇ ਕੀਤੇ ਆ, ਬਹੁਤ ਸਾਰੇ ਜਿਹੜੇ ਮੇਰੇ ਕਿਸਾਨ ਭਰਾ ਸਾਰੇ ਅਸੀਂ ਬਹੁਤ ਦੁਖੀ ਆ। ਕੱਟ ਇਹ 8-8 ਘੰਟਿਆਂ ਦਾ ਕਹਿੰਦੇ ਆ, 2 ਘੰਟੇ ਲਾਈਟ ਛੱਡ ਕੇ 4-4 ਘੰਟੇ ਕੱਟ ਇਹਨਾਂ ਦਾ। ਇਹ ਮਜਬੂਰੀ ਨੂੰ ਲਾਉਣਾ ਪੈਂਦਾ, ਕੋਈ ਸ਼ੌਂਕ ਨੂੰ ਕਿਸਾਨ ਸੜਕਾਂ ਤੇ ਨਹੀਂ ਕਦੇ ਵੀ ਆਉਂਦਾ ਹੁੰਦਾਗਾ। ਜਿਹੜੇ ਭਰਾ ਕੋਈ ਖੱਜਲ ਖੁਆਰ ਹੁੰਦੇ, ਉਹਨਾਂ ਨਾਲ ਕੋਆਪਰੇਟ ਫੁੱਲ ਕਰੀ ਜਾਂਦੇ ਆ। ਜਿਹੜੇ ਕੋਈ ਮੁਸੀਬਤ ਆਉਂਦੀ, ਕਿਸੇ ਨੂੰ ਮਰੀਜ਼ ਆ ਕੋਈ, ਜਾਂ ਕੋਈ ਐਂਬੂਲੈਂਸ ਆ, ਜਾਂ ਕੋਈ ਸਕੂਲ ਵੈਨ ਆ, ਉਹ ਟਪਾਈ ਜਾਂਦੇ ਆ। ਬਸ ਸਰਕਾਰਾਂ ਦਾ ਸਾਨੂੰ ਇਹ 3 ਘੰਟੇ 4 ਹੋ ਗਏ ਇੱਥੇ ਬੈਠੇ ਨੂੰ, ਹਜੇ ਇੱਕ ਵੀ ਨੁਮਾਇੰਦਾ ਕੋਈ ਸਰਕਾਰ ਦਾ ਜਾਂ ਬਿਜਲੀ ਮਹਿਕਮੇ ਦਾ ਨਹੀਂ ਆਇਆ ਗਾ। ਉਲਟਾ ਪ੍ਰਸ਼ਾਸਨ ਅੰਦਰ ਗਿਆ, ਉਹਨਾਂ ਨੇ ਸਾਨੂੰ ਇਹ ਸੱਦਿਆ ਦਿੱਤਾ ਸੁਨੇਹਾ ਬਾਹਰ ਆ ਕੇ ਕੱਟ ਇਸੇ ਤਰ੍ਹਾਂ ਹੀ ਲੱਗਣਗੇ। ਸਾਨੂੰ ਕੋਈ ਮਹਿਕਮੇ ਦਾ ਮੁਲਾਜ਼ਮ ਆ ਕੇ ਦੱਸੇ ਨਾ ਘੱਟੋ ਘੱਟ ਵੀ ਕੱਟ ਲੱਗ ਕਿਹੜੀ ਬੇਸ ਤੇ ਰਹੇ ਆ। ਕੋਈ ਰਾਤ ਨੂੰ ਕੱਟ, ਦਿਨੇ ਕੱਟ, ਘਰਾਂ ਦੀ ਲਾਈਟ ਉਹ ਨਹੀਂ ਪੂਰੀ ਆ ਰਹੀਗੀ।
ਵੀ ਤੁਸੀਂ ਸਰਕਾਰ ਦੇ ਆਪ ਖੁਦ ਵਿੱਚ ਨੁਮਾਇੰਦੇ ਹੋ, ਤੁਸੀਂ ਬਲਾਕ ਦੇ ਪ੍ਰਧਾਨ ਹੋ, ਫਿਰ ਵੀ ਤੁਹਾਡੀ ਸਰਕਾਰ ਮਤਲਬ ਨਹੀਂ ਇਹਨਾਂ ਨੂੰ ਬਿਜਲੀ ਪੂਰੀ ਕਿਸਾਨਾਂ ਨੂੰ ਦੇ ਰਹੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਦੀ ਸਰਕਾਰ ਦੇ ਬਾਬਤ ਕੀ ਕਹਿਣਾ ਚਾਹੋਗੇ ਵੀ ਸਰਕਾਰ ਦੀ ਬਿਲਕੁਲ ਇਹ ਨਾਕਾਮੀ ਹੈ, ਫੇਲ ਹੋ ਚੁੱਕੀ ਹੈ ਸਰਕਾਰ?
ਸਰਕਾਰਾਂ ਦੀਆਂ ਨਾਕਾਮੀਆਂ ਹੀ ਆ ਕੋਈ, ਜਿਹੜੀਆਂ ਕੋਈ ਵੀ ਸਰਕਾਰਾਂ ਦੀਆਂ, ਸਰਕਾਰਾਂ ਬਾਅਦ ਚ, ਪਹਿਲਾਂ ਸਾਡਾ ਭਰਾਪਾ ਭਾਈਚਾਰਾ, ਸਾਡਾ ਕਿਸਾਨੀ ਹੈ ਸਾਨੂੰ ਮੇਨ। ਸਰਕਾਰਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਅਸੀਂ ਜਿਹੜੇ ਚੰਗੇ ਲੱਗਦੇ ਅਸੀਂ ਉਹਨਾਂ ਨਾਲ ਸਰਕਾਰਾਂ ਨਾਲ ਖੜੇ ਵੀ ਆ, ਪਰ ਜਿੱਥੇ ਆ ਕੇ ਸਰਕਾਰਾਂ ਫੇਲ ਆ, ਸਾਡਾ ਫਰਜ਼ ਬਣਦਾ ਸਰਕਾਰਾਂ ਨੂੰ ਦੱਸਣ ਦਾ। ਟੇਲਾਂ ਦੇ ਪਾਣੀ ਪਹੁੰਚਾਓ, ਸਾਨੂੰ ਕੋਈ ਦੁੱਖ ਨਹੀਂ, ਪਰ ਜਿਹੜੇ ਸਾਡੀਆਂ ਕੱਸੀਆਂ ਬੰਦ ਆ, 3 ਦਿਨ ਪਹਿਲਾਂ ਧਰਨਾ ਲਾ ਕੇ ਕੱਸੀਆਂ ਖੁਲ੍ਹਾਈਆਂ, ਨਹਿਰ ਸਾਡੀ ਵੇਖ ਲਓ ਟੁੱਟਣ ਤੇ ਹੋਈ ਪਈ ਆ। ਇਹਦਾ ਮਤਲਬ ਇਹ ਤਾਂ ਨਹੀਂ ਵੀ ਲੋਕਾਂ ਨੂੰ ਇੱਕ ਤੁਸੀਂ ਲੋਲੀਪੌਪ ਦੇ ਰਹੇ ਹੋ, ਟੇਲਾਂ ਤੇ ਪਾਣੀ ਜਾ ਰਿਹਾ। ਪਿੰਡਾਂ ਦਾ ਹਾਲ ਕੀ ਹੈ? ਸਾਡੀਆਂ ਬੰਦੀਆਂ ਜਿਹੜੀਆਂ ਨਜਾਇਜ਼ ਬੰਦੀਆਂ ਕੀਤੀਆਂ ਗਈਆਂ, ਫਿਰ ਇਹਨਾਂ ਦੀਆਂ ਝੋਨਾ ਲੱਗ ਗਿਆ ਜਾਂ ਇਹ ਤੋਂ ਬਾਅਦ ਜੱਟਾਂ ਦੇ ਆ ਕੇ ਝੋਨੇ ਪਹਿਲਾਂ ਇਹਨਾਂ ਨੇ ਕੋਆਪਰੇਟ ਘਰਾਣਿਆਂ ਨੇ ਕੀਤੀ ਆ ਕਰਮਗੜ੍ਹ ਤੇ ਸਾਰੇ ਪੈਲੀ 1400 ਕਿੱਲਾ, ਨਹਿਰਾਂ ਹੋਰ ਕੱਢਤੀਆਂ, ਚੱਕਾ ਸੜਕਾਂ ਹੋਰ ਕੱਢੀ ਜਾ ਰਹੇ ਆ। ਵੈਸੇ ਹੀ ਵਾਅਦੇ ਆ ਕੇ ਪ੍ਰਸ਼ਾਸਨ ਨੂੰ ਲਿਆਉਣ ਆ ਕੇ ਵਾਅਦੇ ਝੋਨੇ ਸਾਰੇ ਬੀਜ ਨਾ ਦੇਣ ਦੁਕਾਨਾਂ ਦੇ। ਪਹਿਲੀ ਗੱਲ ਤਾਂ ਅਸੀਂ ਜਾਣੇ ਆ ਜਿਹੜੇ ਹੁਣ ਡੀਜ਼ਲ ਮੱਚੀ ਜਾਂਦਾ ਆਹ ਪਿੱਛੇ ਟਰੈਕਟਰ ਖੜਾ ਮੇਰਾ ਆਪਦਾ ਖੜਾ, ਦੋ ਡਰਮ ਪਏ ਉਹਦੇ ਚ, ਤੇਲ ਲੈਣ ਹੀ ਚੱਲੇ ਅਸੀਂ ਵੀ। ਉਹਨਾਂ ਨੂੰ ਬੰਦ ਕਰਦੇ ਪੰਪ ਨੂੰ, ਤੇਲ ਵੀ ਨਾ ਦੇਣ, ਜੱਟ ਆਪ ਖਤਮ ਕਰਦੇ ਨੇ ਇਹ।
ਮੰਗਪਾਲ ਜੀ, 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ, ਵੀ ਉਹਨਾਂ ਨੇ ਕੁਝ ਵਾਅਦੇ ਵੀ ਨਹੀਂ ਪੂਰੇ ਕੀਤੇ ਕਿ ਕੋਈ ਉਹਨਾਂ ਨੇ ਵਾਅਦੇ ਪੂਰੇ ਕੀਤੇ ਗਏ ਆ?
ਜਿਹੜੇ ਵਾਅਦੇ ਸਰਕਾਰਾਂ ਨੇ ਪੂਰੇ ਕੀਤੇ ਸੀ ਉਹਨਾਂ ਨਾਲ ਆ ਵਾਅਦੇ ਲੋਕਾਂ ਨੂੰ ਦੱਸਦੇ ਵੀ ਅਸੀਂ ਆਹ ਵਾਅਦੇ ਪੂਰੇ ਕੀਤੇ ਆ, ਪਰ ਜਿੱਥੇ ਸਰਕਾਰ ਦੀ ਨਿਕੰਮੀ ਸਾਡਾ ਉਹ ਫਰਜ਼ ਬਣਦਾ ਪਹਿਲ ਦਰ ਦੱਸਣ ਦਾ, ਅਸੀਂ ਦੱਸਦੇ ਪਏ ਆ, ਨਹੀਂ ਪੂਰੇ ਹੁੰਦੇ ਮਜਬੂਰ ਹੋ ਕੇ ਸਾਨੂੰ ਧਰਨੇ ਲਾਉਣੇ ਪੈਂਦੇ ਆ ਸੜਕਾਂ ਤੇ। ਸਾਡਾ ਕੋਈ ਸ਼ੌਂਕ ਨਹੀਂਗਾ।
ਜਿਹੜੇ ਆਹ ਵਾਹਣ ਵਿਹਲੇ ਪਏ ਆ, ਅਸੀਂ ਵੇਖਿਆ ਵੀ ਇਧਰਲੇ ਪਾਸੇ ਸਾਰੇ ਵਾਹਣ ਵਿਹਲੇ ਪਏ ਆ, ਖਾਲੀ ਪਏ ਆ। ਇੱਥੇ ਕੋਈ ਇਹਨਾਂ ਨੇ ਹੋਰ ਫਸਲ ਬੀਜਣੀ ਆ ਕਿ ਇਹ ਇੱਥੇ ਵੀ ਤੁਹਾਡੀ ਮਤਲਬ ਜਿਹੜੀ ਬਿਜਲੀ ਜਾਂ ਪਾਣੀ ਦੀ ਸਮੱਸਿਆ ਕਰਕੇ ਇਹ ਵਾਹਣ ਵਿਹਲੇ ਪਏ ਆ?
ਵਾਹਣ ਤਾਂ ਜੀ ਹਜੇ ਵਿਹਲੇ ਪਏ ਆ, ਲੋਕ ਝੋਨਾ ਵਾਹੁਣ ਲੱਗਣ ਦੀ ਤਿਆਰੀ ਦੇ ਵਿੱਚ ਇੰਨੀ ਮੁਸੀਬਤ ਹੋਈ ਪਈ ਹੈ, ਜੋ ਪਾਣੀ ਨਹੀਂ ਪੂਰਾ ਆਉਂਦਾ, ਤੇਲ ਸਾਡੇ ਤੋਂ ਪੂਰਾ ਨਹੀਂ ਆ ਰਿਹਾ ਹੈਗਾ। ਤਾਂ ਕਰਕੇ ਸਰ ਸ਼ੌਂਕ ਥੋੜਾ ਵੀ ਅਸੀਂ ਖਾਲੀ ਵਾਹਣ ਛੱਡਾਂਗੇ ਆਪਦੇ। ਲੋਕ ਵਾਹਣ ਤਾਂ ਹੀ ਖਾਲੀ ਪਏ, ਸਾਡੇ ਕੋਲ ਪਾਣੀ ਨਹੀਂ ਪੂਰਾ, ਸਾਡੇ ਕੋਲ ਲਾਈਟ ਨਹੀਂ ਪੂਰੀ ਆ ਰਹੀ। ਹੁਣ ਆਹ ਵਾਹਣ ਬਾਈ ਸਾਹਿਬ ਆਪਦਾ ਸਾਡਾ, ਇਹ ਚੱਕ ਕੇ ਨਹਿਰ ਦੀ ਬੰਦੀ ਲਾਤੀ ਇਹਨਾਂ ਨੇ ਕੱਸੀ ਦੀਆਂ। ਦੱਸੋ ਕਿਹੜੇ ਪਾਸੋਂ ਪੱਲ ਗਏ ਸੀ?
ਕਿਸੇ ਦਾ ਤੁਹਾਨੂੰ ਫੋਨ ਆਇਆ ਜਾਂ ਕੋਈ ਇੱਥੇ ਆਪ ਐਸਡੀਓ ਜਾਂ ਐਕਸੀਅਨ ਜਾਂ ਕੋਈ ਐਸਸੀ ਕੋਈ ਅਫਸਰ ਤੁਹਾਡੇ ਨਾਲ ਰਾਬਤਾ ਕੀਤਾ ਹੋਵੇ ਕੋਈ? ਅੱਜ ਕੀਤਾ ਕਿਸੇ ਨੇ ਕੋਈ ਰਾਬਤਾ?
ਕੋਈ ਰਾਬਤਾ ਨਹੀਂ ਕੀਤਾ। ਤੁਹਾਡਾ ਫੋਨ ਵੀ ਜਿਹੜੇ ਸਾਡੇ ਫੋਨ ਇੱਕ ਇੱਕ ਨੂੰ ਸੇਵ ਹੈਗੇ ਨੰਬਰ ਇੱਕ ਦੋ, ਫੋਨ ਵੀ ਨਹੀਂ ਚੱਕ ਰਹੇ ਸਾਡੇ ਬੰਦਿਆਂ ਦੇ।
ਅੱਛਾ,
ਤੜਕੇ ਦੇ ਬੈਠੇ, ਕੋਈ ਪ੍ਰਸ਼ਾਸਨ ਦਾ ਇੱਕ ਮੁਲਾਜ਼ਮ ਆ ਕੇ ਸਾਨੂੰ ਕਹਿ ਦਿੰਦਾ ਜੀ, ਸ਼ਾਇਦ ਕੰਪਰੋਮਾਈਜ਼ ਕਰ ਲੈਂਦੇ ਕਿਸੇ ਤਰੀਕੇ ਨਾਲ ਵੀ ਉਹਨਾਂ ਨਾਲ। ਕੋਈ ਆਉਂਦੇ ਨਹੀਂ ਇਹਨਾਂ ਨੂੰ ਐ ਵੀ ਜੋ ਕਿਸਾਨ ਹੈਗੇ ਬੈਠੇ ਆ, ਚਲੋ ਉੱਠ ਖੜਨਗੇ ਫਿਰ।
ਕਿੰਨੇ ਸਮੇਂ ਵਾਸਤੇ ਧਰਨਾ ਹੈ ਵੀ ਜੇ ਨਹੀਂ ਆਉਂਦੇ ਫਿਰ ਕਿੰਨੇ ਸਮੇਂ ਵਾਸਤੇ ਧਰਨਾ?
ਸਾਡਾ ਧਰਨਾ ਅਣਮਿੱਥੇ ਸਮੇਂ ਲਈ ਹੈ, ਜੇ ਨਹੀਂ ਆਉਂਦੇ ਸਾਡੇ ਨਾਲ ਕੋਆਪਰੇਟ ਨਹੀਂ ਕਰਦੇ, ਅਸੀਂ ਐਂ ਬੈਠੇ ਆ, ਚਾਹੇ ਇੱਕ ਦਿਨ ਲੱਗੇ, ਚਾਹੇ ਹਫਤਾ ਲੱਗੇ, ਚਾਹੇ ਮਹੀਨਾ ਟੱਪ ਜੇ ਸਾਡਾ, ਅਸੀਂ ਇੱਥੇ ਹੀ ਬੈਠੇ ਹਾਂ, ਪੱਕੇ ਤੌਰ ਤੇ ਧਰਨਾ ਲਵਾ ਰਹੇ ਹਾਂ ਇਸ ਦਾ।
ਪੱਕਾ ਟੈਂਟ ਹੀ ਲਾਉਂਗੇ ਇੱਥੇ?
ਪੱਕਾ ਪੱਕਾ ਜਮਾ ਜੀ।
ਠੀਕ ਹੈ ਜੀ।
ਦੂਜਾ ਵੀ ਦੇਣਾ।
ਕਿੰਨੇ ਪਿੰਡਾਂ ਦਾ ਧਰਨਾ ਹੈ ਜੀ ਇਹ?
ਇਹ ਜੀ ਸਾਡਾ ਇੱਕ ਵਾਰੀ ਤਾਂ ਚਾਰ ਪਿੰਡਾਂ ਦਾ ਧਰਨਾ, ਬਾਕੀ ਸਾਡਾ ਕੰਟੈਕਟ ਆ ਜਿਹੜਾ ਉਹ ਮਿੱਡਾ ਗ੍ਰਿਡ, ਅਰਨੀ ਵਾਲਾ ਗ੍ਰਿਡ, ਸ਼ੇਰੇ ਵਾਲਾ ਗ੍ਰਿਡ, ਬਲੇਰੀਆਂ ਗ੍ਰਿਡ, ਅਖੀਰ ਤੇ ਜਾ ਕੇ ਜਿਹੜਾ ਲਾਸਟ ਗ੍ਰਿਡ ਪੈਂਦਾ ਸਾਡਾ ਜੀ ਸਲਾਮੇ ਵਾਲੇ ਕੋਲ ਜਾ ਕੇ ਕੱਟਿਆਂ ਵਾਲੀ ਪਿੰਡ। ਅਸੀਂ ਉੱਥੋਂ ਦਾ ਹੀ ਕੰਟੈਕਟ ਕਰਿਆ ਵੀ ਸਾਡਾ ਅੱਜ ਅਸੀਂ ਪਹਿਲੇ ਦਿਨ ਅਸੀਂ ਚਾਲੂ ਕਰਿਆ, ਜੇ ਨਾ ਹੋਊਗਾ ਤਾਂ ਇਦੋਂ ਗਾਂਹ ਸਟੈਪ ਵਾਈਜ਼ ਸਾਰੇ ਪਿੰਡ ਹੀ ਸੜਕਾਂ ਤੇ ਆਉਣਗੇ, ਕਿਉਂਕਿ ਸਾਰੇ ਲੋਕ ਪਰੇਸ਼ਾਨ ਆ, ਅਖੀਰ ਤਾਂ ਹੀ ਪਾਣੀ ਹੈ ਨਹੀਂਗਾ। ਸਰਕਾਰ ਇਹ ਜਿਹੜਾ ਡਰਾਈਵਰ ਹੋਵੇ ਜਾਂ ਬਾਤਾ ਜੀ ਗੱਡੀ ਚ ਅਣਜਾਣ, ਇਹਨੂੰ ਪਤਾ ਹੀ ਨਹੀਂ, ਅੱਗੇ ਜੋ ਤਿੰਨ ਸ਼ਿਫਟਾਂ ਚੱਲਦੀਆਂ ਸੀ ਨਾ ਚੱਕ ਕੇ ਇੱਕ ਸ਼ਿਫਟ 'ਚ ਕਰਤਾ, ਕਿਵੇਂ ਚੱਲੂਗਾ ਸਿਸਟਮ? ਸਿਆਣਿਆਂ ਨੇ ਇਹ ਆਖਿਆ ਨਾ ਵੀ ਜੋ ਡਰਾਈਵਰ ਅਣਜਾਣ ਹੋਊਗਾ ਤਾਂ ਗੱਡੀ ਦਾ ਐਕਸੀਡੈਂਟ ਹੋਊਗਾ, ਐਕਸੀਡੈਂਟ ਕਰਨ ਵਾਲਾ ਹੀ ਆ, ਕੋਈ ਇੰਨਾ ਖਾਸ ਚੰਗਾ ਡਰਾਈਵਰ ਨਹੀਂ। ਭਗਵੰਤ ਮਾਨ ਸਰਕਾਰ ਚਲਾਉਣ ਦੇ ਕਾਬਿਲ ਨਹੀਂਗਾ।
ਮਿੱਡੇ ਗ੍ਰਿਡ ਦੇ ਵਿੱਚ ਉੱਤੇ ਐਕਸੀਅਨ ਸਾਹਿਬ ਆਏ, ਸਾਰੇ ਅਫਸਰ ਆਏ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਨੂੰ ਤਿੰਨ ਸ਼ਿਫਟ 8-8 ਘੰਟਿਆਂ ਦੀਆਂ ਰਾਤ ਨੂੰ ਵੀ ਚਲਾ ਦਿਆਂਗੇ। ਜੇ ਤੁਹਾਡੇ ਨਾਲ ਇਹੋ ਜਿਹਾ ਕੋਈ ਕੰਪਰੋਮਾਈਜ਼ ਕਰਦੇ ਆ ਵੀ ਇੱਕਦਮ ਲੋਡ ਨਹੀਂ ਪੈਂਦਾ, ਤੇ ਫਿਰ ਤੁਸੀਂ ਇਹ ਮਨਜ਼ੂਰ ਆ ਤੁਹਾਨੂੰ ਇਹ?
ਲੋਡ ਤਾਂ ਹੁਣ ਜਾ ਕੇ ਕਰ ਲਓ ਚੈੱਕ, ਤਿੰਨ ਇਕੱਠੇ ਚੱਲਦੇ ਵੀ ਲੋਡ ਨਹੀਂ ਆਉਂਦਾ ਜੀ।
ਇਹ ਤਾਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਪਾਲਿਸੀਆਂ ਵੀ ਕਿਸਾਨ ਨੂੰ ਪਰੇਸ਼ਾਨ ਕਰੋ। ਪਿੱਛੇ ਲਾਈਟ ਹੀ ਨਹੀਂ ਇਹਨਾਂ ਕੋਲ ਜੀ। ਦਿਨੇ ਮਜਬੂਰੀ ਹੈ ਸਰਕਾਰ ਦੀ, ਜਿਹੜੀ ਸੋਲਰਾਂ ਤੋਂ ਲਾਈਟ ਲੈਂਦੇ ਆ ਉਹ ਦਿੰਦੇ ਆ ਕਿਸਾਨ ਨੂੰ। ਸੱਚੀਆਂ ਗੱਲਾਂ ਇਹ ਆ ਜੀ, ਪਿੱਛੇ ਆ ਅਰਥ ਆ ਇਹਨਾਂ ਦੇ। ਆਪਦੇ ਕੋਲ ਲਾਈਟ ਨਹੀਂ, ਸੋਲਰਾਂ ਵਾਲੀ ਲਾਈਟ ਆ ਜਿਹੜੀ ਕਿਸਾਨ ਨੂੰ ਦੇਣੇ ਦੇ ਰਹੇ ਆ, ਦੂਜੀ ਲਾਈਟ ਹੈ ਨਹੀਂ ਇਹਨਾਂ ਕੋਲ।
ਠੀਕ ਹੈ।
5 ਮਿੰਟ ਰੋਕ ਕੇ ਕਰਨਾ।